ਹੋਰ ਖੇਤ ਹੀ ਹੁੰਦੇ ਆ, ਕਹਿੰਦੇ ਤਾਂ ਹੁੰਦੇ ਆ, ਕਹਿੰਦਾ ਜਦੋਂ ਕਿਤੋਂ ਨਾ ਮਿਲੇ ਮੁੰਡਾ ਖੇਤ ਹੁੰਦਾ।
ਮੁੰਡਾ ਖੇਤ ਹੁੰਦਾ।
ਖੇਤ ਹੀ ਆ ਬਈ, ਖੇਤ ਨੇ ਦੇਣਾ ਸਭ ਕੁਛ।
ਤੂੰ ਧੁੱਪੇ ਤਾਂ ਫਿਰਦਾ ਯਾਰ ਅੱਜ ਕੱਲ ਤਾਂ।
ਧੁੱਪੇ ਨੂੰ ਕੀ ਆ, ਜਾ ਯਾਰ, ਧੁੱਪੇ ਧੁੱਪ ਤਾਂ ਏਸੀ ਆ।
ਅੱਜ ਕੱਲ ਹੋਰ ਹੀ ਹਵਾ ਵਗੀ ਪਈ ਹੈ।
ਨਹੀਂ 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 ਨਹੀਂ, ਹਾਈ ਤਾਂ ਫਿਰ ਵਹਿਮ ਆ। ਧੁੱਪੇ ਬਈ ਜਦੋਂ ਆਵੇ ਮੁੜਕਾ ਆਊਗਾ, ਰੋਮ ਖੁੱਲਣਗੇ।
ਤੇ ਨਹੀਂ, ਟੂਰਨਾਮੈਂਟ ਤੇ ਮੈਂ ਵੀਡੀਓ ਵੇਖੀ ਸੀ ਤਾਂ ਮੈਂ ਵੀ ਨਾਲ ਹੀ ਉਹਦੇ ਹੈਂ।
ਹਾਂ ਹਾਂ।
ਤੇ ਤੂੰ ਯਾਰ ਉਹਦੇ ਨਾਲ ਖੁਸ਼ ਹੋ ਕੇ ਤਾੜੀਆਂ ਮਾਰੀਆਂ ਜਿਵੇਂ ਰੇਡਰ ਰੇਡ ਪਾ ਕੇ ਨਹੀਂ ਭੱਜਿਆ ਐ ਤਾੜੀਆਂ।
ਹੋਰ ਮੇਰੇ ਸਾਲੇ ਜਵਾਕ ਖਰਾਬ ਕਰੀ ਜਾਂਦੇ ਆ ਯਾਰ ਸਟੂਲੇ ਜੇ।
ਮੈਂ ਕੀ ਗੱਲ ਕਰਤੀ? ਸਿੱਧਾ ਕੌਣ ਟੱਕਰੂ ਇਹਨਾਂ ਨੂੰ? ਮੱਖਣ ਨੇ ਵੀ ਜ਼ੋਰ ਤਾਂ ਲਾਇਆ ਸੀ ਕੇਸ ਮੱਖਣ ਨੇ।
ਕਿਵੇਂ?
ਕਿਹਾ ਸੀਗਾ ਉਹਨੇ ਖਣੀ ਯਾਰ ਹੁਣ ਕਹਿਣਾ ਨਹੀਂ
ਨਹੀਂ ਬਾਈ, ਇਹ ਅਸਲ ਮੇ ਤਾਂ ਮਾਂ ਪਿਓ ਨੂੰ ਆਪਦੇ ਜਵਾਕ ਤੇ ਧਿਆਨ ਦੇਣਾ ਚਾਹੀਦਾ।
ਸ਼ੁਰੂ ਤੋਂ।
ਹਾਂ, ਇਹ ਹਾਏ ਕੁਛ ਨਹੀਂ, ਇਹਨਾਂ ਦੇ ਹਾਰਮੋਨ ਹੀ ਚੇਂਜ ਹੋਏ ਆ।
ਇਹ ਚੇਂਜ ਕਿਉਂ ਹੁੰਦੇ ਆ?
ਇਹਨਾਂ 'ਚ ਮੇਰੇ ਸਾਲਿਆਂ 'ਚ ਜਨਾਨੀਆਂ ਆਹ ਖਟਿਆਈ ਖਾਈ ਜਾਂਦੇ ਆ ਯਾਰ।
ਚੱਕਰ ਕੀ ਹੈ ਇਹ? ਮਾੜੀ ਆ।
ਤੇ ਹੋਰ ਕੀ ਆ, ਕਿ ਨਹੀਂ ਬਾਬਾ?
ਬਾਬਾ
ਇਹਨੇ ਬਣ ਜਾਂਦਾ।
ਤੇ ਹੋਰ ਨਹੀਂ ਨਹੀਂ, ਫਰਕ ਪੈਂਦਾ ਯਾਰ।
ਆ ਸਹੀ ਆ, ਗੱਲ ਸਹੀ ਆ ਗੋਪੀ ਦੀ, ਗੱਲ ਸਹੀ ਆ ਗੋਪੀ ਦੀ, ਇਹ ਵੀ ਗੱਲ ਸਹੀ ਆ।
ਤੇ ਹੋਰ ਭੈਣ ਨੇ ਕਦੇ ਮੈਗੀ ਖਾ ਲਈ ਤੇ ਕਦੇ ਆਹ ਤੇਰਾ ਹੋਰ ਕੁਛ ਖਾ ਲਿਆ।
ਹਾਂ ਗੱਲ,
ਫਾਸਟ ਫੂਡ ਹੀ ਖਾਈ ਜਾਂਦੇ ਆ,
ਹਾਂ, ਫਾਸਟ ਫੂਡ ਜਿਹੜਾ ਖਾਣਾ ਮਾੜੀ
ਹਾਂ ਗੱਲ ਦਾ
ਦੁੱਧ
ਗੱਲ
ਪੱਕੀ ਹੈ ਹਨਾ,
ਘਿਓ ਲੱਸੀ ਮੱਖਣ
ਯਾਰ।
ਉਹ ਤਾਂ ਭੁੱਲ ਗਏ।
ਆਏ ਨਹੀਂ ਆਪਾਂ ਦੇ ਖਾਣ ਨੂੰ ਬਣਿਆ, ਪਰ ਕੋਈ ਹੱਦ ਹੁੰਦੀ ਆ।
ਖਾ ਬਣਿਆ।
ਜਦੋਂ ਸਾਰੀ ਦਿਹਾੜੀ ਜਿਹੜੀ ਇਮਲੀ ਆ, ਇਹ ਹਾਰਮੋਨ ਬਦਲ ਦਿੰਦੀ ਆ।
ਹੂੰ ਹੂੰ ਚੇਂਜ ਕਰ ਦਿੰਦੇ।
ਸਿਆਣੇ ਬੰਦੇ, ਚੱਲ ਹੁਣ ਮੇਰਾ ਕੋਈ ਗੁੱਸਾ ਵੀ ਨਾ ਕਰੇ ਹਨਾ, ਸਿਆਣੇ ਬੰਦੇ ਅੱਗੇ ਆਂਹਦੇ ਤਾਂ ਹੁੰਦੇ ਸੀਗੇ ਬਈ ਜਿਹੜੀ ਇਮਲੀ ਆ ਖਟਿਆਈ ਆ।
ਹਾਂ,
ਹਾਂ, ਤੇ ਕਈ ਭੈਣਾਂ ਬਈ ਖਾਂਦੀਆਂ ਵੀ ਆ ਜਦੋਂ ਬੱਚਾ ਬੁੱਚਾ ਹੋਣ ਵਾਲਾ ਹੋਵੇ, ਤੇ ਜਦੋਂ ਇਹ ਸਾਰੀ ਦਿਹਾੜੀ ਫਾਸਟ ਫੂਡ ਖਾਈ ਜਾਂਦੇ ਫਿਰ ਫੀਲਿੰਗ ਤਾਂ ਬਦਲੀ ਜਾਊਗੀ।
ਹੂੰ ਖਾਂਦੀਆਂ ਵੀ। ਹੂੰ ਹਾਰਮੋਨ ਚੇਂਜ ਹੋ ਜਾਂਦਾ ਤੇ ਨਹੀਂ ਫਿਰ ਕੰਟਰੋਲ ਨੱਥ।
ਹਾਂ ਹਾਂ ਹਾਂ। ਕਦੇ ਹੈਂ ਕਈ ਆਖ ਦਿੰਦੇ ਆ ਕਿ ਆਏ ਆਖ ਦਿੰਦਾ ਆਏ ਆਏ, ਕਦੇ ਭੈਣ ਚੋ ਕਦੇ ਇਹਨੇ ਨਿੱਤ ਕਦੇ ਫੀਮ ਖਾਣ ਵਾਲਾ ਹੁੰਦਾ ਇਹ ਗਲਤ ਕੰਮ ਤੇ।
ਸਹੀ ਗੱਲ ਆ। ਕਦੇ ਬਦਾਮ ਖਾਦੇ
ਹਾਂ, ਮੁੱਛ ਖੜੀ ਹੁੰਦੀ ਹੈ ਨਾ ਫੀਮ ਵਾਲੇ ਦਾ ਤੇ ਪੋਸਤ ਵਾਲੇ ਦਾ ਦੂਰੋਂ ਪਤਾ ਲੱਗੂ ਵੀ ਖਾਦਾ ਹੁਣ। ਹੂੰ
ਖਾਦਾ ਖੁਰਕ ਜੀ ਕਰੀ ਜਾਂਦਾ ਮਿੰਨੀ ਮਿੰਨੀ ਹੈ।
ਖੁਰਕ ਤਾਂ ਬਈ ਫੀਮ ਹੀ ਹੋਣ ਲਾ ਦਿੰਦੀ ਆ, ਹੁਣ ਜੀਭ ਤੇ ਦੰਦੀਆਂ ਵੱਢਦਾ ਬੰਦਾ
ਹਾਂ, ਫਿਰ ਇਹ ਕਹਿਣਗੇ ਆਪਾਂ ਨੂੰ ਨਸ਼ੇ ਨੂੰ ਪ੍ਰਮੋਟ ਕਰੀ ਜਾਂਦੇ ਆ ਹੈ।
ਯਾਰ। ਨਸ਼ਾ ਕਾਹਦਾ? ਫੀਮ ਨਸ਼ਾ ਨਹੀਂ, ਫੀਮ ਨਹੀਂ ਨਸ਼ਾ, ਫੀਮ ਤਾਂ ਕੁਦਰਤੀ ਚੀਜ਼ ਆ ਯਾਰ।
ਹੂੰ
ਵੱਡੇ ਵੱਡੇ ਮੁਲਾਜ਼ਮ ਖਾਂਦੇ ਆ, ਲੈ ਖਾਂਦੇ ਨਹੀਂ?
ਸਹੀ ਗੱਲ ਆ, ਤੂੜੀ ਤੰਦ ਦੇ ਭੈਣ ਚੋਦ ਦਾ ਕਿਹੜਾ
ਹਾਂ, ਫੀਮ ਨਹੀਂ।
ਸਾਰਾ।
ਯਾਰ ਮੁੜ ਕੇ ਅਗਲਾ ਹਨਾ।
ਤੂੰ ਮੇਰੀ ਗੱਲ ਸੁਣ ਯਾਰ, ਹੁਣ ਚੱਲ ਮੈਂ ਬੋਲਣਾ ਵੀ ਨਹੀਂ ਸੀਗਾ ਤੇ ਮੈਂ ਬੋਲ ਵੀ ਦਿੰਨਾ ਹਨਾ ਬਾਈ, ਕੋਈ ਗੁੱਸਾ ਵੀ ਨਾ ਮੰਨਿਓ।
ਹਾਂ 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 ਹੂੰ
ਕਦੇ ਫੀਮ ਪੋਸਤ ਵਾਲੇ ਦੀ ਤੀਵੀਂ ਭੱਜੀ ਸੀ? ਕਿਉਂ ਨਹੀਂ ਭੱਜਦੀ ਸੀ?
ਹੁਣ ਤਾਂ ਟੀਕਾ ਲਾ ਕੇ ਇੱਕ ਆਪਣੇ ਕੋਲੇ ਆਇਆ ਸੀ ਹਨਾ, ਕਹਿੰਦਾ ਬਈ ਟੀਕਾ ਲਾ ਕੇ ਖਾਲੀ 'ਚ ਪਿਆ ਉਹਨਾਂ ਐ ਮੂੰਹ ਜਿਹਾ ਕਰੀ ਜਾਵੇ ਹਨਾ।
ਹਾਂ ਹਾਂ, ਤੇ ਹੁਣ ਵਾਲਿਆਂ ਦੀਆਂ ਕਿਉਂ ਜਨਾਨੀਆਂ ਭੱਜਦੀਆਂ? ਗੋਲੀਆਂ ਖਾ ਕੇ ਜਾਂ ਚਿੱਟਾ ਲਾ ਕੇ ਪਏ ਆ
ਹਾਂ
ਚਲੋ ਧੀਆਂ ਭੈਣਾਂ ਵੀ ਆਪਣੇ ਹਨਾ ਵੀਡੀਓ ਵੇਖਦੀਆਂ, ਪਰ ਗੱਲ ਤੇਰੀ ਇਹ ਸੱਚੀ ਕਰੰਟ ਵਾਲੀ ਆ, ਸੱਚੀ ਗੱਲ ਹੈ, ਸੱਚੀ ਗੱਲ ਹੈ।
ਯਾਰ। ਗੱਲ ਕਰੰਟ ਵਾਲੀ ਆ, ਕਰੰਟ ਵਾਲੀ ਆ। ਆਖੇ ਨਸ਼ਿਆਂ ਨੇ ਪੱਟ ਤੇ ਪੰਜਾਬੀ ਗੱਭਰੂ।
ਪੰਜਾਬੀ ਗੱਭਰੂ।
ਨਸ਼ਾ ਫੀਮ ਪੋਸਤ ਨਹੀਂ ਨਸ਼ਾ, ਆ ਗਈ ਸਮਝ?
ਹੂੰ
ਸ਼ਰਾਬ ਨਸ਼ੇ ਚ ਆਉਂਦੀ ਆ।
ਬਾਈ ਕੰਮ
ਹੂੰ
ਕਹਿੰਦੇ ਤਾਂ ਹੁੰਦੇ ਆ ਪੋਸਤ ਮੰਗੇ ਰਿਉੜੀਆਂ, ਫੀਮ ਮੰਗੇ ਘੀ, ਪੋਸਤ ਰਿਉੜੀਆਂ ਪਤਾ ਕਦੋਂ ਮੰਗਦਾ?
ਹੂੰ ਹੂੰ
ਮਿੱਠੇ ਨਾਲ ਖਿੜਦਾ ਜਾਂਦੇ ਆ।
ਮੈਂ ਖਿੜਦਾ ਜਾਂਦੇ ਆ।
ਫੀਮ ਮੰਗੇ ਕੀ ਪਤਾ ਫੀਮ ਕਿਉਂ ਕਿਉਂ ਮੰਗਦੀ?
ਹਾਂ,
ਖੁਸ਼ਕ ਹੁੰਦੀ ਆ, ਤੜਕੇ ਨੂੰ ਅੰਦਰ ਰਵਾ ਹੋ ਜਾਂਦਾ।
ਤੜਕੇ ਨੂੰ ਰਵਾ ਹੋ ਜਾਂਦਾ
ਤੇ ਦਾਰੂ ਮੰਗੇ ਜੁੱਤੀਆਂ, ਸੋਚ ਸਮਝ ਕੇ ਪੀ।
ਵੀ ਕਿਉਂਕਿ ਜਦੋਂ ਪੀਲੀ ਤੇ ਸੁਰਤ ਰਹਿੰਦੀ ਨਹੀਂ।
ਹਾਂ, ਤੇ ਕਹਿੰਦਾ ਪੀ ਵੀ ਲੱਗੇ ਰਹੀਏ ਠੀਕ ਬਾਈ ਜੀ, ਦਾਰੂ ਦੀ ਤਾਂ ਹੁੰਦੀ ਹੈ ਕਰਤੂਤ ਭੈੜੀ ਮਾਈ ਜੀ।
ਕਰਤੂਤ ਭੈੜੀ ਵੀ ਬਾਈ ਲਾ ਫਿਰ ਹੈ।
ਦਾਰੂ ਜੁੱਤੀ ਪਤਾ ਕਾਹਤੋਂ ਮੰਗਦੀ ਹੈ?
ਹਾਂ,
ਦਾਰੂ ਪੀ ਕੇ ਕਿਸੇ ਨੇ ਆਪਦੀ ਭੈਣ ਦਾ ਜਾਂ ਕਿਸੇ ਨੇ ਮਾਂ ਦਾ ਹੱਥ ਫੜਿਆ?
ਹਾਂ,
ਬਗਾਨੀ ਜਨਾਨੀ ਦਾ ਕਿਉਂ ਹੱਥ ਫੜਨਾ ਹੁੰਦਾ? ਉਹ ਲੱਛਣ ਕਰਦਾ ਹੁੰਦਾ ਕੁਛ ਤਾਂ।
ਲੱਛਣ ਕਰਦਾ, ਜੁੱਤੀਆਂ ਮੰਗਦੀ ਆ।
ਦਾਰੂ ਸਦਾ ਹੀ ਜੁੱਤੀਆਂ ਮੰਗਦੀ ਆ। ਤੇ ਆ ਜਿਹੜਾ ਚਿੱਟਾ ਇਹਦਾ ਹੁਣ ਸਾਰਾ ਕੁਝ ਹੀ ਮੰਗਦਾ, ਖਤਮ ਕਰਤੇ।
ਇਹਦਾ ਲੱਕੜਾਂ ਹੀ ਮੰਗੀ ਜਾਂਦਾ।
ਬਈ ਪੰਜਾਬ 'ਚ ਜਿਹੜੇ ਆਹ ਵਿਚਾਰੇ ਵੈਦ ਆ, ਐਡਾਂ ਪਾਈ ਜਾਂਦੇ ਆ, ਸਾਥੋਂ ਦਵਾਈ ਲਓ ਦਵਾਈ ਲਓ, ਕਾਹਤੋਂ ਲਓ?
ਇਹ ਬਹੁਤ ਮਾੜੀ ਗੱਲ ਆ ਯਾਰ।
ਮਾੜੀ ਨਹੀਂ ਚੰਗੀ ਆ, ਕਿਵੇਂ ਚੰਗੀ ਦੱਸ?
ਚੰਗੀ ਚੰਗੀ ਹੈ ਗੱਲ ਇਹ।
ਇਹ ਬਈ ਹੁਣ ਵਾਲੇ ਮੁੰਡੇ ਜਿਹੜੇ ਆ ਨਸ਼ਾ ਕਰਦੇ ਆ, ਕੈਮੀਕਲ ਆ, ਚਿੱਟੇ ਚੁੱਟੇ ਲਾਉਂਦੇ ਆ ਤੇਰੇ ਜਾਂ ਗੋਲੀਆਂ ਖਾਂਦੇ ਆ, ਉਹਨਾਂ ਦੇ ਬਈ ਸਪਰਮ ਮਰੇ ਪਏ ਆ,
ਹੂੰ ਹੂੰ
ਸਹੀ ਗੱਲ।
ਬੱਚਾ ਨਹੀਂ ਤਿਆਰ ਹੁੰਦਾ।
ਨਾਲੇ ਕਹਿ ਦਿੰਦੇ ਆ ਇਹ ਆਪਦੇ ਮੈਂਟਲਿਟੀ ਜਿਹੜੇ ਬੱਚੇ ਦਾ ਖਰਾਬ ਕਰਦਾ ਦਿਮਾਗ ਵੀ, ਐਵੇਂ ਹੀ ਕਹੀ ਜਾਂਦੇ, ਨਰਵਸ ਕਰ ਦਿੰਦੇ ਬੰਦੇ ਨੂੰ ਵੀ, ਆਪਣੇ ਆਪ 'ਚ ਹੀ ਮਰਦਾਨਗੀ ਖਤਮ ਕਰੀ ਜਾਂਦੇ ਆ ਵੀਡੀਓ ਪਾ ਪਾ।
ਨਹੀਂ ਨਹੀਂ ਯਾਰ, ਉਹ ਤਾਂ ਦੇਸੀ ਦਵਾਈਆਂ ਦਿੰਦੇ ਆ।
ਕਈ ਨਕਲੀ ਵੀ ਬੈਠੇ ਆ ਇਹ 'ਚ, ਸਾਰਾ ਕੁਛ ਹੀ ਹੈ, ਚੰਗਾ ਮਾੜਾ ਹੁੰਦਾ,
ਉਹ ਯਾਰ ਉਹ ਤਾਂ ਫਿਰ ਸਾਰਾ ਕੁਝ ਹੀ ਹੋ ਜਾਂਦਾ, ਉਹ ਤਾਂ ਬੰਦੇ ਨੇ ਨਕਲ ਦੀ ਅਕਲ ਦੀ ਨਕਲ ਤਾਂ ਆਉਣੀ ਆ।
ਆਉਣੀ ਆਉਣੀ ਹੈ ਹਨਾ।
ਤੇ ਪਰ ਨਹੀਂ, ਤੇ ਅੱਗੇ ਅੱਜ ਤੋਂ ਬਈ 20 ਸਾਲ ਹੀ ਪਿੱਛੇ ਉੱਠ ਜਾ, ਬਾਹਲਾ ਨਾ ਜਾ, 15 ਹੀ ਉੱਠ ਜਾ, ਜਦੋਂ ਚਿੱਟਾ ਨਹੀਂ ਆਇਆ ਸੀਗਾ ਉਦੋਂ ਪੋਸਤ ਫੀਮ ਲੋਕ ਖਾਂਦੇ ਸੀਗੇ, ਸਪਰਮ ਕਾਇਮ ਸੀਗੇ।
ਹੂੰ ਹੂੰ ਤੋੜਦੀ। ਹੂੰ ਇਹ ਨਾ ਸ਼ਰਮਦਾਰ ਮੰਨਦੇ ਆ ਲੋਕ।
ਸਪਰਮ ਇਹ ਚੀਜ਼ਾਂ ਨੇ ਮਾਰਤੇ
ਹੁਣ ਕਈ ਕਮੈਂਟ ਵੀ ਕਹਿਣਗੇ ਵੀ ਗੋਪੀ ਨੂੰ ਸ਼ਰਮ ਨਹੀਂ ਆਉਂਦੀ ਹਨਾ, ਪਰ ਗੱਲ ਖਰੀ ਹੈ ਗੋਪੀ, ਇਹ ਖਰੀਆਂ ਗੱਲਾਂ ਇਹ।
ਯਾਰ। ਕਰੀ ਜਾਣ ਯਾਰ, ਕਰੀ ਜਾਣ, ਸ਼ਰਮ ਨਹੀਂ ਇਹ ਖਰੀਆਂ ਯਾਰ, ਖਰੀਆਂ ਐ।